ਤੂੰ ਕਾਰੋਬਾਰ ਸ਼ੁਰੂ ਕਰ ਲਾ।
ਜੀ।
ਇਹ ਕਹਿੰਦਾ ਕਾਰੋਬਾਰ ਵਾਸਤੇ ਲੱਖਾਂ ਰੁਪਈਆ ਚਾਹੀਦਾ। ਮੈਂ ਕਿਹਾ ਪਤੰਦਰਾ ਪੰਜ ਹਜ਼ਾਰ ਰੁਪਈਏ 'ਚ ਫੌਜੀ ਨੇ ਕਿੰਨੇ ਬੰਦਿਆਂ ਨੂੰ ਕਾਰੋਬਾਰ ਸ਼ੁਰੂ ਕਰਾਤਾ।
ਜੀ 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 ਜੀ।
ਉਹ ਸਕੀਮ ਦੱਸ ਬਾਈ ਇਹਨੂੰ ਕੀ ਹੈ।
ਵੱਡੇ ਭਾਈ ਪੰਜ ਹਜ਼ਾਰ ਰੁਪਿਆ ਲੈ ਆਇਓ, ਕਾਰੋਬਾਰ ਤੁਹਾਨੂੰ ਸੌ ਚੂਚਾ, ਜਿੰਨੇ ਉਹਨਾਂ ਨੂੰ ਭਾਂਡੇ ਲੱਗਣੇ ਆ, ਚਾਰ ਭਾਂਡੇ, ਦੋ ਫੀਡ ਵਾਲੇ, ਦੋ ਪਾਣੀ ਵਾਲੇ, ਦਸ ਕਿਲੋ ਫੀਡ ਪੰਜ ਹਜ਼ਾਰ ਚ ਲੈ ਜਾਓ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ, ਚੂਚੇ ਦੇ ਤਿੰਨੇ ਵੈਕਸੀਨਾਂ ਹੋਈਆਂ ਵੀਆਂ, ਕੋਈ ਅਖਬਾਰ ਨਹੀਂ ਵਿਛਾਉਣਾ, ਕੋਈ ਗੁੜ ਵਾਲਾ ਪਾਣੀ ਨਹੀਂ ਲਾਉਣਾ, ਪਾਣੀ ਤੇ ਫੀਡ ਲਾਉਣਾ, ਉਹ ਲਾ ਲਿਓ।
ਠੀਕ ਹੈ।
ਪੰਜ ਹਜ਼ਾਰ ਚ ਤੁਸੀਂ ਕਾਰੋਬਾਰ ਚਲਾਓ।
ਊਂ ਨਾ ਚੂਚੇ ਚਾਰ ਦਿਨ ਬਾਹਰ ਮਰ ਜਾਣਾ।
ਨਹੀਂ ਮਰਦੇ ਬਾਈ, ਬੈਠੇ ਆ,
ਓਏ
ਅੱਛਾ ਜੀ।
ਉਹਦੇ ਤਿੰਨ ਤਿੰਨ ਵੈਕਸੀਨਾਂ ਹੋਈਆਂ ਵੀਆਂ ਬਾਈ। ਤੁਸੀਂ ਕੇਅਰ ਕਰਨ ਵਾਲੇ ਬਣਿਓ, ਤੁਹਾਡੇ ਨਾਲ ਬੈਠੇ ਆ ਬਾਈ। ਅਸੀਂ ਆ ਕਿੰਨੀਆਂ ਸਟੇਟਸਾਂ ਲਾਉਣੇ ਆ ਬਾਈ, ਦੇਖਦੇ ਰਹਿੰਦੇ ਆ, ਜਿਹਨੂੰ ਦੇ ਕੇ ਆਉਣੇ ਆ ਉਹ ਸਾਨੂੰ ਬੈਕ ਕਾਲ ਕਰਦੇ ਆ, ਤੁਹਾਨੂੰ ਨੰਬਰ ਦੇ ਦਿੰਦੇ ਆ।
ਵੱਡੀ ਗੱਲ ਬਾਈ ਮੈਂ ਤੈਨੂੰ ਇਹ ਗੱਲ ਦੱਸਦਾ, ਜਿਹੜੇ ਆਪਾਂ ਕਹਿੰਦੇ ਆ ਨਾ ਚੂਚੇ ਮਰ ਗਏ, ਉਹ ਜਿਹੜਾ ਆਪਾਂ ਇੱਕ ਇੱਕ ਦੋ ਦੋ ਦਿਨ ਦਾ ਚੂਚਾ ਚੱਕ ਲਿਆਉਣੇ ਆ, ਉਹ ਬਾਹਲਾ ਤੋਂ ਐ ਮੰਨ ਲਾ ਵੀ ਜਿਵੇਂ ਘੱਟ ਟਾਈਮ ਵਾਲਾ ਜਵਾਕ ਸਾਹਮਣਾ ਹੁੰਦਾ ਉਵੇਂ ਸਾਹਮਣੇ ਪੈਂਦੇ ਨੇ, ਟੈਂਪਰੇਚਰ ਮੇਨਟੇਨ ਰੱਖਣਾ ਪੈਂਦਾ, ਸਾਰਾ ਕੁਝ ਕਰਨਾ।
ਠੀਕ ਆ ਜੀ। ਹਾਂ ਜੀ।
ਫੌਜੀ ਇਹਨਾਂ ਨੂੰ ਤਾਂ ਨਹੀਂ ਕੁਝ ਕਰਨ ਦੀ ਲੋੜ, ਤਿੰਨੇ ਵੈਕਸੀਨਾਂ ਲੱਗੀਆਂ ਵੀਆਂ ਨੇ।
ਨਹੀਂ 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 ਬਾਈ, ਇਹਨਾਂ ਨੂੰ ਕੁਛ ਕਰਨ ਦੀ ਲੋੜ ਨਹੀਂ। ਬਾਈ ਨੇ ਜਿਵੇਂ ਕਲੀਅਰ ਕੀਤਾ, ਟੈਂਪਰੇਚਰ ਵਗੈਰਾ ਹਰ ਬੰਦੇ ਕੋਲੇ ਉਹਨਾਂ ਸਿਸਟਮ ਨਹੀਂ ਹੁੰਦਾ।
ਨਹੀਂ ਹੁੰਦਾ, ਸਹੀ ਗੱਲ ਹੈ।
ਲਾਈਟ ਦੇ ਬੱਲਬ ਲਾ ਲੂ, ਲਾਈਟ ਭੱਜੂ, ਉਦੋਂ ਬਾਅਦ ਕੀ ਕਰੂ? ਸਾਡੇ ਕੋਲੇ ਭੱਠੀਆਂ ਵਗੈਰਾ ਨੇ। ਇਹ ਤਾਂ ਇੱਕ ਆਫਰ ਨਹੀਂ, ਇਹ ਤਾਂ ਤੁਹਾਡੇ ਵਰਗੇ ਕਈ ਭਰਾਵਾਂ ਨੂੰ ਰੁਜ਼ਗਾਰ ਮਿਲੇ ਤੇ ਇਹ ਚੀਜ਼ ਪੋਲਟਰੀ ਅੱਗੇ ਜਾਵੇ।
ਉਹ ਕਿਵੇਂ ਵਿਹਲਿਆ?
ਉਹ ਵਧੀਆ ਬਾਈ, ਵਧੀਆ ਵਧੀਆ।
ਠੀਕ ਐ?
ਤੂੰ ਕਰ ਲਾ ਮਖੌਲ ਮੈਨੂੰ ਹੁਣ।
ਕੰਨਾਂ 'ਚ ਟੂਟੀਆਂ ਜਿਹੀਆਂ ਲਈ ਰੱਖਦਾ ਪਤੰਦਰਾ, ਕਿਹਦੇ ਨਾਲ ਗੱਲਾਂ ਕਰਦਾ? ਮੈਂ ਵਿਹਲਾ ਹੀ ਆ, ਹੋਰ ਕੀ ਆ, ਵਿਹਲਾ ਬੰਦੇ ਹੀ ਗੱਲਾਂ ਕਰਦਾ ਐ।
ਉਹ ਕੀ ਕਰਾਂ ਬਈ ਯਾਰ, ਕੋਈ ਕਾਰੋਬਾਰ ਹੀ ਨਹੀਂ ਹੈਗਾ ਯਾਰ।
ਇੱਕ ਤੂੰ ਵਿਹਲਾ ਫਿਰਦਾ, ਕਹੋ ਫਿਰਦਾ ਤੇਰੇ ਨਾਲ ਦਾ, ਉਹ ਆ ਜਾ ਤੂੰ ਵੀ ਉਰੇ ਆ ਜਾ।
ਹੋਰ
ਕਾਰੋਬਾਰ ਪਤੰਦਰਾ ਜਿਹਨੇ ਕਰਨਾ ਇੱਥੇ ਹੀ ਸਭ ਕੁਝ ਕਰ ਲੈਂਦਾ ਹੈ।
ਬਈ ਕਾ। ਅੱਛਾ ਬਈ।
ਹਾਂ,
ਯਾਰ ਲਵਾ ਯਾਰ ਕੋਈ ਕੰਮ ਅ, ਪਾ ਯਾਰ ਇੱਕ ਤੇਰਾ।
ਕੰਮ ਦੁਕਾਨ ਤੇ ਲੱਗੇਗਾ ਪਤੰਦਰਾ, ਦਸ ਹਜ਼ਾਰ ਰੁਪਏ ਨਾਲ ਪੰਦਰਾਂ ਰੁਪਏ ਹਜ਼ਾਰ ਰੁਪਏ ਮਹੀਨੇ ਨਾਲ ਕੀ ਬਣੂ?
ਬਈ ਹੋਰ ਕੀ ਕਰ ਸਕਦੇ ਆ ਯਾਰ,
ਕਾਰੋਬਾਰ ਕਰ ਕੋਈ ਕਾਰੋਬਾਰ।
ਗੱਲ ਤਾਂ ਤੇਰੀ ਪੱਕੀ ਆ ਇਹ। ਕੋਈ ਲਵਾ ਫਿਰ ਕਿਤੇ ਫਿਰ।
ਹੁਣ ਤੇਰੇ ਦਿਮਾਗ 'ਚ ਐ ਹੋਊਗਾ ਵੀ ਖਾਣੀ ਇਹ ਕਾਰੋਬਾਰ ਦਾ ਨਾਂ ਲੈ ਤਾਂ ਵੀ ਪਤਾ ਨਹੀਂ ਲੱਖਾਂ ਰੁਪਈਆ ਲਾਉਣਾ ਪਊ। ਹੈ
ਪਰ ਇਹ ਤਾਂ ਹੈ, ਲਾਉਣਾ ਤਾਂ ਪਊ ਬਈ ਫਿਰ ਕੰਮ ਸਟਾਰਟ।
ਪੰਜ ਹਜ਼ਾਰ ਰੁਪਏ ਦੇ ਵਿੱਚ ਤੇਰਾ ਕਾਰੋਬਾਰ ਚੱਲ ਪਊ, ਪੰਜ ਹਜ਼ਾਰ ਰੁਪਏ 'ਚ।
ਸਹੁੰ ਖਾ ਬਈ।
ਹਾਂ,
ਕਾਹਦਾ ਬਈ ਕੰਮ?
ਕੰਮ ਕਰਦਾ ਇਹ ਉਗੋਕੇ ਵਾਲਾ ਕਿੰਦਰ ਫੌਜੀ।
ਅੱਛਾ, ਕੀ ਕੰਮ ਆ ਬਈ?
ਹਾਂ, ਪੰਜ ਹਜ਼ਾਰ ਰੁਪਏ ਦੇ ਵਿੱਚ ਸੌ ਬੱਚਾ ਦਿੰਦਾ ਤੇ ਨਾਲ ਦੋ ਭਾਂਡੇ ਪਾਣੀ ਵਾਲੇ ਤੇ ਦੋ ਭਾਂਡੇ ਫੀਡ ਵਾਲੇ ਤੇ ਨਾਲ ਦਸ ਕਿਲੋ ਫੀਡ ਦਿੰਦਾ।
ਹਾਂ ਬਈ।
ਤੇ ਮੈਂ ਕਹਿੰਦਾ ਬਾਈ ਕਾਰੋਬਾਰ ਦੇਖੀ ਤੂੰ ਮੂਹਰੇ, ਜਦੋਂ ਗਰਮੀਆਂ ਦੇ ਵਿੱਚ ਲੰਘ ਕੇ ਆਂਡੇ ਉਂਡੇ ਦੇਣਗੇ, ਵਿਕਣਗੇ, ਮੈਂ ਕਹਿੰਦਾ ਇਹੀ ਤੇਰੇ ਤਿੰਨ ਚਾਰ ਗੁਣਾ ਰੇਟ ਤੇ ਵਿਕਣਗੇ।
ਅੱਛਾ ਅੱਛਾ, ਮਤਲਬ ਫ੍ਰੀ ਦਿੰਦਾ ਨਾਲ ਸਮਾਨ?
ਹਾਂ, ਆਫਰ ਲਾਇਆ ਵਿਆ ਕੰਮ ਕਿੱਤਾ ਚਲਾਉਣ ਵਾਸਤੇ।
ਅੱਛਾ ਬਈ ਫਿਰ ਮਿਲਾ ਮੈਨੂੰ ਤਾਂ ਇਹਦੇ ਨਾਲ, ਬੰਦੇ ਨਾਲ ਮਿਲਾ ਯਾਰ।
ਮਿਲਾਵਾਂ ਫਿਰ? ਆ ਜਾਓ ਫਿਰ ਚੱਲੀਏ ਕਰਾਂ, ਫੌਜੀ ਕੋਲ ਹੀ ਮਿਲਾਉਣਾ ਤੁਹਾਨੂੰ, ਠੀਕ ਹੈ?
ਚੱਲ ਬਈ, ਚੱਲ ਬਈ।
ਆ ਜਾਓ ਕਰਾਂ,
ਪਰ ਜਦ ਫੋਨ ਦਾ ਜੇਬ 'ਚ ਪਾਉਣ ਦੇ, ਹੁਣ ਤਾਂ ਕੰਮ ਹੀ ਕਰੀਏ।
ਆ ਜਾਓ ਕਰਾਂ, ਗੱਡੀ 'ਚ ਬੈਠੋ ਕਰਾਂ, ਆ ਜਾਓ, ਆ ਜਾਓ ਵੀ।
ਚਲੋ ਬਈ,
ਇਰਾਦਾ ਪੱਕਾ ਤੁਹਾਡਾ? ਆ ਜਾ, ਆ ਜਾ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ।
ਬਹਿ ਜਾ ਬਹਿ ਜਾ।
ਤੇ ਕਾਰੋਬਾਰ ਮੈਂ ਕਹਿੰਦਾ ਵੀ ਮਨ ਲਾ ਕੇ ਕਰਿਓ, ਤੁਸੀਂ ਦੇਖਿਓ ਸਹੀ ਨਜ਼ਾਰੇ ਲਾਉਂਗੇ।
ਬਈ ਹੁਣ ਤਾਂ ਤੇਰੇ ਤੇ ਛੱਡਿਆ ਗੱਲ, ਤੂੰ ਵਧੀਆ ਕੰਮ ਦਵਾ ਹੁਣ।
ਠੀਕ ਹੈ, ਨਹੀਂ ਗੱਲ ਤਾਂ ਮੇਰੇ ਤੇ ਛੱਡੀ ਆ, ਮਿਹਨਤ ਸੋਨੂੰ ਕਰਨੀ ਪਊਗੀ।
ਹਾਂ ਠੀਕ ਹੈ,
ਪੰਜ ਹਜ਼ਾਰ ਰੁਪਏ ਦੇ ਵਿੱਚ ਬੰਦੇ ਨੇ ਸਕੀਮ ਸ਼ੁਰੂ ਕੀਤੀ ਹੈ ਤੇ ਆਹ ਤੇ ਬਾਈ ਪਿਛਲੀ ਵਾਰ ਵੀ ਇਹਨੇ ਲੱਖਾਂ ਲੋਕਾਂ ਨੂੰ ਉਹ ਕਰਤਾ, ਕਿਸਾਨ hatchery and poultry farm Ugoke.
ਠੀਕ ਹੈ। ਬਈ ਆਹ ਤਾਂ ਛੋਟੀ ਜਿਹੀ ਦੁਕਾਨ ਆ ਯਾਰ।
ਦੁਕਾਨ ਛੋਟੀ ਜੀ ਪਤੰਦਰਾ, ਜਿਹੜੇ ਬਾਹਲੇ ਵੱਡੇ ਸੋਸੇਬਾਜ਼ੀਆਂ ਹੁੰਦੇ ਨੇ, ਠੱਗੀ ਵੀ ਉੱਥੀ ਵੱਜਦੀ ਐ।
ਹਾਂ ਠੀਕ ਹੈ
ਹਾਂ, ਮਿਲਾਉਣਾ ਤੈਨੂੰ ਮੈਂ ਫੌਜੀ ਨਾਲ ਮਿਲਾਉਣਾ, ਪਹਿਲਾਂ ਫੌਜੀ ਨਾਲ ਗੱਲਬਾਤ ਕਰਵਾਉਣਾ ਤੇਰੀ। ਤੇ ਆਹ ਬੈਠਾ ਆਪਣਾ ਭਰਾ ਬਾਈ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ ਬਾਈ।
ਬਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਫੌਜੀ ਸਾਹਿਬ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ
ਫੌਜੀ ਬਾਈ ਯਾਰ ਆਹ ਬੰਦੇ ਦੀ ਬਾਹ ਫੜ ਯਾਰ ਵੀਰ ਬਣ ਕੇ, ਬਹਿ ਜਾ ਇੱਥੇ ਬਹਿ ਜਾ, ਪਾਣੀ ਪਿਲਾ ਪਹਿਲਾਂ ਨੂੰ, ਪਾਣੀ ਪਿਲਾ, ਪਾਣੀ ਪੀ।
ਪਾਣੀ ਬਈ ਠਹਿਰ ਕੇ ਪੀਨੇ ਆ ਬਈ, ਤੂੰ ਕੰਮ ਦਵਾ ਕੋਈ ਹੋਰ।
ਕੰਮ ਤਾਂ ਤੈਨੂੰ ਮਿਲ ਗਿਆ ਸਮਝ ਲਾ, ਹਾਂ ਬੇਫਿਕਰ ਰਹਿ ਤੂੰ।
ਅੱਛਾ,
ਫੌਜੀ ਇਹ ਬਾਈ ਫਿਰਦਾ ਸੀ ਵਿਹਲਾ ਜਾ, ਮੈਨੂੰ ਆਖਿਆ ਵੀ ਕਿਉਂ ਵਿਹਲੇ ਕਿਵੇਂ ਆ, ਇਹ ਮੰਨ ਗਿਆ ਗੱਲ ਤੇ ਵੀ ਗੁੱਸਾ।
ਜੀ। ਜੀ। ਗੁੱਸਾ ਜੀ।
ਮਖੌਲ ਕਰਦੇ ਨੇ ਬਾਈ, ਦੇਖ ਲਓ, ਆਸ਼ਕ ਆਸ਼ਕ ਕਹਿੰਦੇ ਨੇ।
ਨਹੀਂ ਨਹੀਂ ਜੀ
ਮੈਨੂੰ ਆਖਿਆ ਵੀ ਤੂੰ ਕਾਰੋਬਾਰ ਸ਼ੁਰੂ ਕਰ ਲਾ।
ਜੀ
ਇਹ ਕਹਿੰਦਾ ਕਾਰੋਬਾਰ ਵਾਸਤੇ ਲੱਖਾਂ ਰੁਪਈਆ ਚਾਹੀਦਾ। ਮੈਂ ਕਿਹਾ ਪਤੰਦਰਾ ਪੰਜ ਹਜ਼ਾਰ ਰੁਪਈਏ 'ਚ ਫੌਜੀ ਨੇ ਕਿੰਨੇ ਬੰਦਿਆਂ ਨੂੰ ਕਾਰੋਬਾਰ ਸ਼ੁਰੂ ਕਰਾਤਾ।
ਜੀ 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 ਜੀ।
ਉਹ ਸਕੀਮ ਦੱਸ ਬਾਈ ਇਹਨੂੰ ਕੀ ਹੈ।
ਵੱਡੇ ਭਾਈ ਪੰਜ ਹਜ਼ਾਰ ਰੁਪਿਆ ਲੈ ਆਇਓ, ਕਾਰੋਬਾਰ ਤੁਹਾਨੂੰ ਸੌ ਚੂਚਾ, ਜਿੰਨੇ ਉਹਨਾਂ ਨੂੰ ਭਾਂਡੇ ਲੱਗਣੇ ਆ, ਚਾਰ ਭਾਂਡੇ, ਦੋ ਫੀਡ ਵਾਲੇ, ਦੋ ਪਾਣੀ ਵਾਲੇ, ਦਸ ਕਿਲੋ ਫੀਡ ਪੰਜ ਹਜ਼ਾਰ ਚ ਲੈ ਜਾਓ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ, ਚੂਚੇ ਦੇ ਤਿੰਨੇ ਵੈਕਸੀਨਾਂ ਹੋਈਆਂ ਵੀਆਂ, ਕੋਈ ਅਖਬਾਰ ਨਹੀਂ ਵਿਛਾਉਣਾ, ਕੋਈ ਗੁੜ ਵਾਲਾ ਪਾਣੀ ਨਹੀਂ ਲਾਉਣਾ, ਪਾਣੀ ਤੇ ਫੀਡ ਲਾਉਣਾ, ਉਹ ਲਾ ਲਿਓ।
ਠੀਕ ਹੈ।
ਪੰਜ ਹਜ਼ਾਰ ਚ ਤੁਸੀਂ ਕਾਰੋਬਾਰ ਚਲਾਓ।
ਊਂ ਨਾ ਚੂਚੇ ਚਾਰ ਦਿਨ ਬਾਹਰ ਮਰ ਜਾਣਾ।
ਨਹੀਂ ਮਰਦੇ ਬਾਈ, ਬੈਠੇ ਆ,
ਓਏ
ਅੱਛਾ ਜੀ,
ਉਹਦੇ ਤਿੰਨ ਤਿੰਨ ਵੈਕਸੀਨਾਂ ਹੋਈਆਂ ਮਿਆਂ ਬਾਈ। ਤੁਸੀਂ ਕੇਅਰ ਕਰਨ ਵਾਲੇ ਬਣਿਓ, ਤੁਹਾਡੇ ਨਾਲ ਬੈਠੇ ਆ ਬਾਈ।
ਠੀਕ ਹੈ,
ਅਸੀਂ ਆ ਕਿੰਨੀਆਂ ਸਟੇਟਸਾਂ ਲਾਉਣੇ ਆ ਬਾਈ, ਦੇਖਦੇ ਰਹਿੰਦੇ ਆ, ਜਿਹਨੂੰ ਦੇ ਕੇ ਆਉਣੇ ਆ ਉਹ ਸਾਨੂੰ ਬੈਕ ਕਾਲ ਕਰਦੇ ਆ, ਤੁਹਾਨੂੰ ਨੰਬਰ ਦੇ ਦਿੰਦੇ ਆ।
ਵੱਡੀ ਗੱਲ ਬਾਈ ਮੈਂ ਤੈਨੂੰ ਇਹ ਗੱਲ ਆਖਦਾ, ਜਿਹੜੇ ਆਪਾਂ ਕਹਿੰਦੇ ਆ ਨਾ ਚੂਚੇ ਮਰ ਗਏ, ਉਹ ਜਿਹੜਾ ਆਪਾਂ ਇੱਕ ਇੱਕ ਦੋ ਦੋ ਦਿਨ ਦਾ ਚੂਚਾ ਚੱਕ ਲਿਆਉਣੇ ਆ, ਉਹ ਬਾਹਲਾ ਤੋਂ ਐ ਮੰਨ ਲਾ ਵੀ ਜਿਵੇਂ ਘੱਟ ਟਾਈਮ ਵਾਲਾ ਜਵਾਕ ਸਾਹਮਣਾ ਹੁੰਦਾ ਉਵੇਂ ਸਾਹਮਣੇ ਪੈਂਦੇ ਨੇ, ਟੈਂਪਰੇਚਰ ਮੇਨਟੇਨ ਰੱਖਣਾ ਪੈਂਦਾ, ਸਾਰਾ ਕੁਝ ਕਰਨਾ।
ਠੀਕ ਹੈ ਜੀ। ਹਾਂ ਜੀ,
ਫੌਜੀ ਇਹਨਾਂ ਨੂੰ ਤਾਂ ਨਹੀਂ ਕੁਝ ਕਰਨ ਦੀ ਲੋੜ, ਤਿੰਨੇ ਵੈਕਸੀਨਾਂ ਲੱਗੀਆਂ ਵੀਆਂ ਨੇ।
ਨਹੀਂ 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 ਬਾਈ, ਇਹਨਾਂ ਨੂੰ ਕੁਛ ਕਰਨ ਦੀ ਲੋੜ ਨਹੀਂ। ਬਾਈ ਨੇ ਜਿਵੇਂ ਕਲੀਅਰ ਕੀਤਾ, ਟੈਂਪਰੇਚਰ ਵਗੈਰਾ ਹਰ ਬੰਦੇ ਕੋਲੇ ਉਹਨਾਂ ਸਿਸਟਮ ਨਹੀਂ ਹੁੰਦਾ।
ਨਹੀਂ ਹੁੰਦਾ, ਸਹੀ ਗੱਲ ਹੈ।
ਲਾਈਟ ਦੇ ਬੱਲਬ ਲਾ ਲੂ, ਲਾਈਟ ਭਾਜੂ, ਉਦੋਂ ਬਾਅਦ ਕੀ ਕਰੂ? ਸਾਡੇ ਕੋਲੇ ਭੱਠੀਆਂ ਵਗੈਰਾ ਨੇ। ਇਹ ਤਾਂ ਇੱਕ ਆਫਰ ਨਹੀਂ, ਇਹ ਤਾਂ ਤੁਹਾਡੇ ਵਰਗੇ ਕਈ ਭਰਾਵਾਂ ਨੂੰ ਰੁਜ਼ਗਾਰ ਮਿਲੇ ਤੇ ਇਹ ਚੀਜ਼ ਪੋਲਟਰੀ ਅੱਗੇ ਜਾਵੇ। ਜਿਹੜੀ ਦੇਸੀ ਪੋਲਟਰੀ ਆ ਉਹ ਪਿੱਛੇ ਕਿਉਂ ਆ?
ਬਿਲਕੁਲ
ਅਗਲਾ ਲੈ ਜਾਂਦਾ, ਇੱਕ ਦੋ ਦਿਨ ਦੇ ਉਹ ਮਰ ਜਾਂਦੇ ਆ। ਅਸੀਂ ਇੱਕ ਵੀਡੀਓ 'ਚ ਵੀ ਪਿਛਲੀ ਵਾਰੀ ਸੁਣਾਇਆ ਸੀ ਬਾਈ, ਉਹ ਬਾਈ ਨਾਲ ਵੀ ਇਦਾਂ ਹੀ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਤੁਹਾਨੂੰ ਐਂ ਜੇ ਨਹੀਂ, ਘੱਟ ਤੋਂ ਘੱਟ ਸੌ ਡੇਢ ਸੌ ਨੰਬਰ ਦੇ ਸਕਦੇ ਆ ਜਿਨ੍ਹਾਂ ਨਾਲ ਅਸੀਂ ਇਹ ਕੰਮ ਕਰ ਚੁੱਕੇ ਆ।
ਠੀਕ ਹੈ ਜੀ।
ਬਾਕੀ ਲੋਕਾਂ ਦਾ ਕੀ ਕੰਮ ਹੁੰਦਾ ਨਾ, ਕੱਲੇ ਚੂਚੇ ਵੇਚਣੇ। ਅਗਲਾ ਕਹਿੰਦਾ ਆਪਾਂ ਉਹ ਕਰਤੀ ਚਾਹੇ ਜਾਂਦੀ ਡੰਡੀ ਹੋ ਜੇ। ਉਹ ਕਿਵੇਂ ਫੌਜੀ ਕਹਾਵਤ ਹੀ ਨਹੀਂ ਕਹਿੰਦੇ ਹੁੰਦੇ ਹਨਾ ਵੀ ਲਾਗੀ ਨੇ ਲਾਗ ਲੈ ਲਿਆ ਚਾਹੇ ਜਾਂਦੀ ਡੰਡੀ ਹੋ ਜੇ।
ਬਿਲ ਬਿਲ ਬਿਲਕੁਲ ਬਾਈ, ਬਿਲਕੁਲ ਜਾਂਦੇ ਰਹਿੰਦੇ ਜੀ।
ਇਹਨਾਂ ਦਾ ਕੰਮ ਆ ਕਹਿੰਦੇ ਬਾਈ ਲੋਕਾਂ ਦੇ ਬੱਚੇ ਮਰਨ ਨਾ, ਵੀ ਆਪਾਂ ਤਿੰਨੇ ਵੈਕਸੀਨੇਸ਼ਨਾਂ ਲਾ ਕੇ ਦਈਏ ਤੇ ਪਲਿਆ ਹੋਇਆ ਬੱਚਾ ਮੰਨ ਲਾ ਜਿਹੜਾ ਤੂੰ ਲਿਜਾ ਕੇ ਛੱਡ ਸਕਦਾ।
ਠੀਕ ਆ ਬਾਈ। ਹਾਂ ਜੀ,
ਤੈਨੂੰ ਬੱਚੇ ਵੀ ਦਿਖਾ ਦਿੰਦੇ ਆਗੇ, ਬਾਹਲਾ ਉਹ ਕਰਦਾ।
ਦਿਖਾਓ ਬਾਈ।
ਇੱਥੇ ਇਹਨਾਂ ਦੀ ਤਿਆਰੀ ਵੀ ਪੂਰੀ ਫੁੱਲ ਚੱਲਦੀ ਹੈਗੀ। ਤੇ ਆਹ ਜੁਗਾੜ ਦੇਖ ਪਹਿਲਾਂ ਤਾਂ ਕਿੱਡਾ ਵੱਡਾ ਤੂੰ।
ਪਹਿਲੀ ਗੱਲ ਤਾਂ ਬਾਈ ਨੂੰ ਸਮਾਨ ਦਿਖਾ ਬਾਈ, ਆਹ ਦੇਖੋ
ਇਹ ਕਹਿੰਦਾ ਬਾਈ ਇਹ ਕਹਿੰਦਾ ਛੋਟੀ ਜਿਹੀ ਦੁਕਾਨ ਦੇ ਵਿੱਚ ਚੂਚੇ ਨੇ, ਕਹਿੰਦਾ
ਬਾਈ।
ਜੀ
ਆਹ ਦੇਖ ਲੈ ਫੀਡਾਂ ਫੀਡਾਂ ਭਰ ਭਰ ਕੇ ਰੱਖੀਆਂ ਪਈਆਂ ਨੇ।
ਓਏ ਪ੍ਰੋਜੈਕਟ ਹੀ ਬਹੁਤ ਵੱਡਾ ਚੱਕੀ ਬੈਠੇ ਹੋਏ ਯਾਰ।
ਆਹ ਦੇਖ ਭਾਂਡੇ ਸਾਰੇ ਬਾਈ ਇਹਨਾਂ ਵਾਸਤੇ ਉਹ।
ਅੱਛਾ, ਆਹ ਚੀਜ਼ਾਂ ਮਿਲਣਗੀਆਂ ਹੈ ਬਾਈ?
ਹਾਂ ਆ
ਸਾਰੀਆਂ ਬਾਈ ਵਿਦ ਰੱਸੀਆਂ ਰੁੱਸੀਆਂ, ਤੈਨੂੰ ਤੂੰ
ਠੀਕ ਆ ਜੀ,
ਹਾਂ
ਤਾਂ ਸੋਚਣਾ ਨਹੀਂ, ਰੱਸੀਆਂ ਰੁੱਸੀਆਂ ਵਿਦ ਤੈਨੂੰ ਕੰਪਲੀਟ ਸਮਾਨ ਦੇਵਾਂਗੇ, ਤੂੰ ਤਾਂ ਜਾ
ਠੀਕ ਹੈ ਜੀ।
ਇੱਕ ਵਾਰੀ ਚੂਚੇ ਛੱਡ ਕੇ ਖੁਰਾਕ ਪਾ ਕੇ ਪਾਣੀ ਪਾ ਕੇ
ਕੇ ਟੰਗਣ ਵਾਲਾ ਬਣ।
ਕਿੰਨੀ ਆ ਫੀਡ ਹੀ ਹੈ, ਕਿੰਨੀ ਆ?
ਦਸ ਕਿਲੋ ਬਾਈ, ਦਸ ਕਿਲੋ।
ਦਸ ਕਿਲੋ ਐ।
ਠੀਕ ਆ,
ਆਹ ਦਿਖਾ ਦੇ ਲਵੇ ਆ ਕੇ, ਆਹ ਦੇਖ ਲੈ ਭਰਾਵਾ, ਚੂਚਿਆਂ ਦੇ ਖਾਣ ਵਾਸਤੇ ਫੀਡ ਆ ਇਹ। ਤੇ ਫਿਰ ਇੱਧਰ ਜਾਨਵਰ ਦਿਖਾਉਣੇ ਆ ਤੈਨੂੰ ਇੱਧਰਲੇ ਪਾਸੇ।
ਠੀਕ ਆ ਬਾਈ।
ਤੇ ਨਸਲਾਂ ਵੀ ਦੋ ਦੇਵਾਂਗੇ, ਨਾਲੇ ਆਰ I R ਨਾਲੇ ਡਬਲ ਐਫ ਜੀ।
ਅੱਛਾ ਜੀ,
ਆਹ ਪਿਓਰ ਆਰ I R ਆ ਬਾਈ,
ਠੀਕ ਹੈ, ਦਿਖਾ, ਆ ਜਾ ਬਾਈ, ਆ ਜਾ, ਤੂੰ ਵਿੱਚ ਵੜ ਕੇ ਦੇਖ ਲੈ ਭਰਾਵਾ, ਆ ਜਾ।
ਠੀਕ ਆ ਜੀ, ਠੀਕ ਆ। ਚੂਚੇ ਦਾ ਵਧੀਆ ਨੇ ਜੀ।
ਆ ਚੂਚਾ ਪਲਿਆ ਪਿਆ ਬਾਈ, ਪੂਰਾ ਚੂਚਾ।
ਆਹ ਦੇਖ ਬਿਲਕੁਲ ਬਾਈ, ਫਰ ਦੇਖ ਲਓ ਭਰਾਵੋ, ਕਿਤੋਂ ਵੀ ਤੁਸੀਂ ਚੂਚਾ ਲੈਂਦੇ ਹੋ ਇਹ ਚੀਜ਼ ਜ਼ਰੂਰ ਦੇਖ ਲਿਆ ਕਰੋ। ਮੈਂ ਕਹਿੰਦਾ ਤੁਸੀਂ ਇੱਕ ਵਾਰੀ ਉਗੋਕੇ ਵਾਲੇ ਫੌਜੀ ਕੋਲੇ ਆ ਜਾਓ। ਫੌਜੀ ਬੰਦਾ ਪਹਿਲਾਂ ਬਾਰਡਰਾਂ ਤੇ ਆਪਣੀ ਜਵਾਨੀ ਤੇ ਕਿਸਾਨੀ ਦੀ ਰਾਖੀ ਕੀਤੀ ਹੈਗੀ ਤੇ ਹੁਣ ਪਿੰਡ ਆ ਕੇ ਰਿਟਾਇਰਮੈਂਟ ਹੋ ਕੇ ਬਾਈ ਕਹਿੰਦਾ ਲੋਕਾਂ ਦੀ ਸੇਵਾ ਕਰਨੀ ਆ, ਚਾਰ ਰੁਪਈਏ ਚੰਗੇ ਕਮਾਉਣ ਲੱਗਣ ਬੱਚੇ।
ਬਾਈ ਮੈਨੂੰ ਤਾਂ ਮਿਲ ਗਿਆ ਕੰਮ, ਹੁਣ ਤੁਸੀਂ ਵੀ ਲੱਭ ਲਓ ਆਪਦਾ ਕੰਮ। ਮੈਨੂੰ ਤਾਂ ਵਧੀਆ ਰੁਜ਼ਗਾਰ ਮਿਲ ਗਿਆ ਬਾਈ, ਖੁਸ਼ ਆ ਪੂਰਾ ਹੁਣ।
ਦਿਲ ਖੁਸ਼ ਆ ਤੇਰਾ? ਬਿਲਕੁਲ। ਜੇ ਕਹੇ ਜਾ ਕਿ ਆਂਡਿਆਂ ਵਾਸਤੇ ਵੇਚਣੇ ਹੋਏ ਤਾਂ ਆਰ I R ਆਂਡੇ ਦੇਣਗੇ ਤੇ ਜਿਹੜਾ ਡਬਲ ਐਫ ਜੀ ਆ,
ਠੀਕ ਹੈ।
ਡਬਲ ਐਫ ਜੀ ਹੈਗਾ ਬਾਈ, ਤੁਹਾਨੂੰ ਉਧਰ ਦੀ ਦੂਜੇ ਫਾਰਮ ਦੀ ਦਿਖਾ ਦਿੰਦੇ ਆ ਡਬਲ ਐਫ ਜੀ।
ਹਾਂ ਠੀਕ ਹੈ, ਉਹ ਉਧਰਲੇ ਪਾਸੇ ਹੀ ਦਿਖਾਉਣੇ ਹੈਗੇ ਤੁਹਾਨੂੰ। ਆ ਜਾ ਇੱਧਰ ਦੀ, ਥੱਲੇ ਧਿਆਨ ਰੱਖੀ ਕਿਤੇ ਪੈਰ ਥੱਲੇ ਦੇ ਦੇ।
ਇੱਕ ਹੋਰ ਇੱਕ ਹੋਰ ਭਰਾਵਾ ਫਾਰਮ ਨਾ ਛੋਟਾ ਆ, ਪੂਰਾ ਲੋਕਾਂ ਦੀ ਸੇਵਾ 'ਚ ਆ, ਪੂਰਾ ਸ਼ੈੱਡ ਲੋਕਾਂ ਦੀ ਸੇਵਾ 'ਚ ਹੀ ਖਾਲੀ ਕਰਕੇ ਸਾਫ਼ ਕੀਤਾ।
ਨਾ ਨਾ ਬਾਈ।
ਹੁਣ ਇੱਥੇ ਦੁਬਾਰੇ ਪਾ ਰਹੇ ਆ।
ਅੱਛਾ ਆ
ਜਿਹੜੀ ਜਿਹੜੀ ਅਸੀਂ ਪਹਿਲੀ ਵੀਡੀਓ ਪਾਈ ਸੀ ਉਹ ਇੱਥੋਂ ਹੀ ਪਾਈ ਸੀ, ਠੀਕ ਆ।
ਠੀਕ ਹੈ।
ਸਾਰਾ ਸ਼ੈੱਡ ਤੇਰੇ ਵਰਗੇ ਨੌਜਵਾਨ ਹੀ ਲੈ ਕੇ ਗਏ ਨੇ, ਅੱਸੀ
ਜਿਵੇਂ
ਠੀਕ ਹੈ ਜੀ।
ਪਰਸੈਂਟ ਨੌਜਵਾਨ ਚੂਚਾ ਲੈ ਕੇ ਗਿਆ।
ਇਹੋ ਜਿਹੀਆਂ ਭੱਠੀਆਂ ਲਾ ਕੇ ਛੋਟੇ ਬੱਚੇ ਪਾਲਣੇ ਪੈਂਦੇ ਆ, ਜਿਹੜਾ ਫੌਜੀ ਕਹਿੰਦੀ ਲੋਕ ਦੇ ਦਿੰਦੇ ਆ ਬਾਈ, ਕੋਈ ਪੈਂਤੀ ਰੁਪਈਆਂ ਦਾ ਚੂਚਾ, ਕੋਈ ਤੀਹ ਰੁਪਈਆਂ ਦਾ, ਕੋਈ ਚਾਲੀ ਰੁਪਈਆਂ ਦਾ।
ਆ ਦੇਖੋ, ਇਹਦੇ ਅੰਦਰ ਬਰੂਡਿੰਗ ਹੁੰਦੀ ਆ, ਇਹਦੇ ਅੰਦਰ ਮੰਨ ਲਓ ਇਹਦੇ ਅੰਦਰ ਚੂਚਾ ਛੱਡਿਆ ਜਾਂਦਾ, ਟੈਂਪਰੇਚਰ ਬਣਦਾ ਇਹਦੇ।
ਦਿਖਾ ਬਾਈ, ਦਿਖਾ ਕੇ ਕੈਮਰੇ ਦੇ ਵਿੱਚ ਦਿਖਾ ਇਹ ਚੀਜ਼।
ਇਹ
ਦੇਖ ਲੈ, ਇੱਥੇ ਪਾਲਣਾ ਪੈਂਦਾ ਜਿਵੇਂ ਡੱਬਿਆਂ ਦੇ ਵਿੱਚ ਜਵਾਕ ਲਾਇਆ ਹੁੰਦਾ, ਐ ਲਾ ਲਾ ਪਾਲਣੇ ਪੈਂਦੇ ਆਗੇ।
ਨਾ ਬਾਈ, ਕੰਮ ਤੁਹਾਡਾ ਬਹੁਤ ਵਧੀਆ ਬਾਈ, ਵੱਡਾ ਕੰਮ ਆ ਤੁਹਾਡਾ ਤਾਂ ਪੂਰਾ।
ਉਹ ਹੁਣ ਤੇਰਾ ਤਾਂ ਕੰਮ ਹੋ ਗਿਆ।
ਹਾਂਜੀ
ਇਹ ਪਿੰਡ ਪਤਾ ਤੈਨੂੰ ਕਿੱਥੇ ਪੈਂਦਾ? ਜਿਹੜੇ ਹੋਰ ਭਰਾਵਾਂ ਨੇ ਆਉਣਾ ਇੱਥੇ, ਕਿਸੇ ਨੇ ਵੀ ਦੂਰੋਂ ਨੇੜਿਓਂ, ਤਾਂ ਫੌਜੀ ਬਾਈ ਪਿੰਡ ਦੱਸ ਦੇ
ਹਾਂਜੀ।
ਬਾਈ ਐਡਰੈਸ, ਹਾਂ ਐਡਰੈਸ ਜ਼ਰੂਰ ਦੇ ਦਿਓ, ਪਿਛਲੀ ਵਾਰੀ ਵੀ ਆਪਣੇ ਤੋਂ ਗਲਤੀ ਹੋਈ ਆ, ਬਹੁਤ ਲੋਕਾਂ ਦਾ ਆਇਆ ਵੀ ਐਡਰੈਸ।
ਆਪਣਾ ਕਿੱਥੇ ਪੈਂਦਾ ਹੈ।
ਇਹ ਬਾਈ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਪਿੰਡ ਉਗੋਕੇ ਆ, ਜਿਹੜੀ ਤਪਾ ਮੰਡੀ ਤੋਂ ਪੱਖੋ ਕੈਂਚੀਆਂ ਨੂੰ ਸੜਕ ਜਾਂਦੀ ਹੈ ਜੀ। ਪੱਖੋ ਕੈਂਚੀਆਂ ਤੋਂ ਤਿੰਨ ਕਿਲੋਮੀਟਰ, ਤਪਾ ਮੰਡੀ ਤੋਂ ਨੌਂ ਕਿਲੋਮੀਟਰ, ਬਰਨਾਲੇ ਤੋਂ ਗਿਆਰਾਂ ਕਿਲੋਮੀਟਰ ਜੀ।
ਬਾਕੀ ਹੋਰ ਗੱਲ ਆ ਭਰਾਵੋ, ਉਗੋਕੇ ਪਿੰਡ ਦੇ ਵਿੱਚ ਕਿੰਦਰ ਫੌਜੀ ਕਿਹਨੂੰ ਮਰਜ਼ੀ ਪੁੱਛ ਲਿਓ, ਤੇ ਜਿਹੜੀ ਕਿਸਾਨਾਂ ਵਾਲੀ ਕੋਆਪਰੇਟ ਸੁਸਾਇਟੀ ਹੁੰਦੀ ਆ, ਉਹਦੇ ਮਗਰਲੇ ਪਾਸੇ ਆ ਗਿਆ ਬਾਈ, ਹਨਾ?
ਉਹਦੇ ਬਾਈ ਬਿਲਕੁਲ ਬੈਕ ਸਾਈਡ ਆ ਬਾਈ।
ਉਹਦੀ ਬਿਲਕੁਲ ਬੈਕ ਸਾਈਡ ਹੈਗਾ। ਕਿੰਦਰ ਫੌਜੀ ਪੁੱਛ ਕੇ ਆਇਓ, ਊਂ ਨਾ ਕਿਤੇ ਠੱਗੀ ਦਾ ਸ਼ਿਕਾਰ ਹੋ ਜਾਓ। ਤੁਹਾਨੂੰ ਪਤਾ ਵੀ ਬਹੁਤ ਫੌਜੀ ਦਾ ਨਾਂ ਬਹੁਤ ਜਾਣੇ ਵੇਚ ਰਹੇ ਨੇ, ਕਿਤੇ ਐਵੇਂ ਕਿਸੇ ਮੋੜ ਤੇ ਪੁੱਛੋ। ਬਾਕੀ ਆਹ ਬੰਦਾ ਦੇਖ ਲਓ, ਨੰਬਰ ਇਹਦਾ ਆਪਾਂ ਦੇ ਦਿੰਦੇ ਆ, ਆਹ ਫੋਟੋ ਸਕਰੀਨਸ਼ਾਟ ਲੈ ਲਓ ਵੀ ਆਹ ਬੰਦਾ ਹੈਗਾ ਜਿਹਦੇ ਐ ਡੌਲੇ ਡੂਲੇ ਹੋਣ ਚੰਗੇ।
ਨਜ਼ਾਰਾ ਆ ਗਿਆ ਬਾਈ ਕੰਮ ਦਾ।
ਖੁਸ਼ ਆ?
ਆ ਗਿਆ ਨਜ਼ਾਰਾ, ਰੂਹ ਖੁਸ਼ਾ।
ਆਪਾਂ ਕਰਦੇ ਆ, ਖੁਸ਼ ਆ ਬਾਈ ਪੂਰਾ, ਰੂਹ ਖੁਸ਼ ਆ ਬਾਈ ਪੂਰੀ।
ਬਸ ਪਾਲਟੀ ਦੇਣੀ ਪਊਗੀ ਜਦੋਂ ਫਾਰਮ ਕਾਮਯਾਬ ਹੋ ਗਿਆ, ਮੁਰਗਾ ਦੇਣਾ ਪਊ ਇੱਕ ਫਾਰਮ ਹਾਊਸ।
ਵਾਹ, ਕੋਈ ਗੱਲ ਨੀ ਬਾਈ, ਪਾਰਟੀ ਦਵਾਂਗੇ ਬਾਈ, ਚਾਰ ਵਢਾ ਦਾਂਗੇ ਮੁਰਗੇ।
ਬਸ ਠੀਕ ਆ, ਚੱਕ ਦੇ ਕੰਮ ਕਰਾ ਭਰਾਵੋ, ਇਹ ਤੋਂ ਤਾਂ ਪਾਰਟੀ ਲੈਣੀ ਆ, ਸੋਥੋਂ ਵੀ ਲੈਣੀ ਆ ਜਿਹਦਾ ਕਾਰੋਬਾਰ ਪਾਸ ਹੋਊ।
ਠੀਕ ਆ।
Thank you.